ਉੱਤੇ ਰੁਮਾਲੇ ਚੜਾਉਣੇ ਉਹ ਵੀ ਗਲਤ ਆ। ਸਵੇਰੇ ਫੁੱਲ ਚੜਾਉਣੇ ਉੱਤੇ ਸੁਗੰਧੀ ਵਾਲੇ ਅਤਰ ਫਲੇਲ ਮਹਾਰਾਜ ਨੂੰ ਲਾਉਣੇ, ਉਹ ਵੀ ਫਿਰ ਇਹਨਾਂ ਦੇ ਮੁਤਾਬਕ ਅਸੀਂ ਤੇ ਗਲਤ ਨਹੀਂ, ਅਸੀਂ ਗਲਤ।
ਭਾਰ 18 ਸਗਲ ਜੁਠਾਰੇ।
ਹਾਂ, ਫਿਰ ਮਹਾਰਾਜ ਦੀ ਬਾਣੀ 'ਚ ਹੀ ਆਉਂਦਾ ਭਗਤ ਜੀ ਦਾ ਵਾ ਵੀ ਧੂਪ ਦੀਪ ਘ੍ਰਿਤ ਸਾਜ ਆਰਤੀ ਵਾਰਨੇ ਜਾਉ ਕਮਲਾਪਤੀ।
ਹਾਂ ਹਾਂ
ਉਹ ਵੀ ਤੇ ਗੁਰਬਾਣੀ ਹੈ।
ਹਾਂਜੀ, ਬਿਲਕੁਲ ਗੁਰਬਾਣੀ।
ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਪਾਣੀ ਦਿੰਦੇ ਹੋ ਸੂਰਜ ਨੂੰ, ਤੁਸੀਂ ਆਰਤੀ ਕਰਦੇ ਹੋ, ਉਹਦੀ ਤੇ ਸਾਰਾ ਬ੍ਰਹਮੰਡ ਆਰਤੀ ਕਰ ਰਿਹਾ।
ਹਾਂ ਬਿਲਕੁਲ।
ਉਹ ਕੌਣ ਆ ਜਿਹਨੂੰ ਅਸੀਂ ਵੇਖ ਨਹੀਂ ਸਕਦੇ?
ਹਾਂ
ਵੇਖਦੇ ਉਹ ਜਿਹੜੇ ਬ੍ਰਹਮ ਸਰੂਪ ਨੇ, ਉਹਦੇ ਵਿੱਚ ਲੀਨ ਹੋਏ ਉਹ ਵੇਖਦੇ ਆ ਵੀ ਨਿਰੰਕਾਰ ਦਾ ਆਹ ਸਰੂਪ ਆ।
ਹਾਂ
ਹਾਂਜੀ, ਤੇ ਅੱਛਾ, ਤੇ ਦੂਜਾ ਜਿੱਥੇ ਸਰਗੁਣ ਸਰੂਪ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਸਰਗੁਣ ਸਰੂਪ ਆ, ਗੱਦੀ ਨਸ਼ੀਨ ਆ, ਗੱਦੀ ਤੇ ਬਿਰਾਜਮਾਨ ਆ।
ਹਾਂ।
ਉਹਨਾਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਦਾ ਭੋਗ ਵੀ ਲੱਗਦਾ, ਉਹਨਾਂ ਨੂੰ ਲੰਗਰ ਦਾ ਭੋਗ ਵੀ ਲੱਗਦਾ, ਉਹਨਾਂ ਦੀ ਆਰਤੀ ਵੀ ਕੀਤੀ ਜਾਂਦੀ।
ਪਰ ਰਹਿਤ ਮਰਿਆਦਾ ਕਹਿੰਦੀ ਉਹਨਾਂ ਨੂੰ ਕਹੋ ਵੀ ਪ੍ਰਵਾਨ ਹੋਇਆ, ਭੋਗ ਹੋਇਆ ਨਹੀਂ, ਪ੍ਰਵਾਨ ਹੋਇਆ ਪ੍ਰਸਾਦ।
ਮੈਂ ਕੋਈ ਗੱਲ ਆ ਵੀ ਤਖਤ ਸਾਹਿਬ ਤੇ ਕਹਿੰਦੇ ਵੀ ਸੱਚੇ ਪਾਤਸ਼ਾਹ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ, ਆਪ ਜੀ ਨੂੰ ਭੋਗ ਲੱਗੇ ਸੀ ਤੇ ਪ੍ਰਸਾਦ ਸੰਗਤ ਵਿੱਚ ਵਰਤੇ।
ਪਰ ਹਰਿਮੰਦਰ ਸਾਹਿਬ ਕਹਿੰਦੇ ਨੇ ਕਿ
ਦੇਖੋ, ਹਰਿਮੰਦਰ ਸਾਹਿਬ ਦੇ ਬਾਰੇ ਮੈਂ ਨਹੀਂ ਕੁਛ ਨਹੀਂ ਕਹਿ ਸਕਦਾ, ਕਿਉਂਕਿ ਉਹ ਇਹ ਜਿਹੜੀਆਂ ਮਰਜ਼ਾਦਾ ਨੇ ਇਹ ਬਾਅਦ 'ਚ, ਕਿਉਂਕਿ ਉਹੀ ਹਰਿਮੰਦਰ ਸਾਹਿਬ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਹਰਿਮੰਦਰ ਸਾਹਿਬ ਵਾਲੇ ਅੰਦਰ ਹੀ ਨਹੀਂ ਸੀ ਐਂਟਰ ਹੋਣ ਦਿੱਤਾ।
ਹਾਂਜੀ,
ਇਸ ਕਰਕੇ ਮੈਂ ਉਹਦੇ ਬਾਰੇ ਕੁਛ ਨਹੀਂ।
ਪਰ ਮਰਿਆਦਾ ਤਾਂ ਆਪਾਂ ਨੂੰ ਇੱਕ ਨਹੀਂ ਕਰਨੀ ਚਾਹੀਦੀ, ਕੀ ਤੁਸੀਂ ਸੋਚਦੇ?
ਦੇਖੋ, ਅਸੀਂ ਤੇ ਆਨੇ ਆ ਵੀ ਮਰਜ਼ਾਦਾ ਸਾਰੇ ਪੰਥ ਦੀ ਇੱਕ ਹੋਣੀ ਚਾਹੀਦੀ।
ਇੱਕ ਹੋਣੀ ਚਾਹੀਦੀ ਹੈ।
ਤੁਸੀਂ ਤਾਂ ਬਾਹਰਲੇ ਤਖਤਾਂ ਦੀ ਛੱਡੋ, ਜਿਹੜੀਆਂ ਸੰਪਰਦਾਵਾਂ ਤੇ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਮਰਜ਼ਾਦਾ ਕਦੋਂ ਇੱਕ?
ਹਾਂ, ਨਹੀਂ, ਇੱਕ ਨਹੀਂ ਹੈਗੀ।
ਇਸ ਵਾਸਤੇ ਆਪੋ ਆਪਣਾ ਰੀਤੀ ਰਿਵਾਜ ਮੁਤਾਬਕ।
ਹਾਂ,
ਹਾਂਜੀ,
ਪਰ ਸਿੱਖਾਂ ਦਾ ਤਾਂ ਰੀਤੀ ਰਿਵਾਜ ਇੱਕੋ ਹੀ ਹੋਣਾ ਚਾਹੀਦਾ। ਇਹ ਜਿਹੜਾ ਹੁਣ ਤੁਸੀਂ ਦਸਮ ਗ੍ਰੰਥ ਲਿਖ ਰਹੇ ਹੋ, ਇਹ ਕਿੱਥੇ ਤੱਕ ਤੁਸੀਂ ਲਿਖ ਚੁੱਕੇ ਹੋ? ਤੁਸੀਂ ਮੈਨੂੰ ਇਹ ਪਿਛਲੇ ਹਫ਼ਤੇ ਕਿਹਾ ਸੀ ਕਾਗਜ਼ ਮਸਤਾਨਾ ਹੋ ਗਿਆ।
ਇਹ ਮੈਂ ਦੱਸਦਾ, ਇਹ ਕਾਫੀ ਵਿੱਚ ਟਾਈਮ ਨਿਕਲ ਗਿਆ।
ਹਾਂਜੀ,
ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਇਹ ਆਪਣੇ ਇੱਥੋਂ ਦੇ ਹੀ ਆ ਸਿੰਘ, ਤੇ ਉਹਨਾਂ ਦਾ ਨਾਮ ਵਿਸਰ ਗਿਆ ਮੈਂ। ਉੱਥੇ ਚੰਡੀਗੜ੍ਹ ਇਹਨਾਂ ਨੇ ਉਹ ਅਦਾਰੇ ਦਾ ਸ਼ਾਖਾ ਖੋਲ੍ਹੀ ਹੈ, ਤੇ ਉਹ ਭਾਈ ਸਰਜੀਤ ਸਿੰਘ ਹੋਣੀ ਇੱਥੋਂ ਵਾਲਿਆਂ ਦਾ ਮੈਂ ਨਾਮ ਵਿਸਰ ਗਿਆ, ਹੁਣੇ ਯਾਦ ਆ ਗਿਆ ਤੇ ਮੈਂ ਬੇਨਤੀ ਕਰ ਦੂੰਗਾ।
ਠੀਕ ਹੈ, ਕੋਈ ਨਹੀਂ, ਕੋਈ ਗੱਲ ਨਹੀਂ। ਹਾਂਜੀ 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 ਹਾਂਜੀ
ਉਹ ਸਮਝ ਗਏ, ਤੁਸੀਂ ਵੀ ਸਮਝ ਗਏ ਹੋਵੋਗੇ, ਉਹ ਪੋਥੀ ਸੇਵਾ ਹੀ ਕਰਦੇ ਆ ਪੋਥੀਆਂ ਪੁਰਾਣੀਆਂ ਦੀ। ਤੇ ਉੱਥੇ ਫਿਰ ਜਿਲਦ ਬੰਨਣੀ ਭੇਜੀ।
ਹਾਂ
ਮੈਂ ਸ਼ੁਰੂ ਤੋਂ ਮਾੜਾ ਜਿਹਾ ਦੱਸਾਂ ਵੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਤਿਆਰ ਹੋ ਗਏ ਨਾ, ਫਿਰ ਸੁਧਾਈ ਨਾਲ ਨਾਲ ਹੀ ਮੈਂ ਬਾਬੇ ਰਾਮ ਸਿੰਘ ਨੂੰ ਕਿਹਾ, ਮਹਾਰਾਜ ਨਾਲ ਨਾਲ 15-20 ਅੰਗਾਂ ਦੀ ਸੁਧਾਈ ਕਰ ਦਿਆ ਕਰੋ ਤਾਂ ਕਿ ਕੋਈ ਗਲਤੀ ਨਾ ਰਹਿ ਜਾਏ ਤੇ ਸੁਧਾਰਨੀ ਵੀ ਸੌਖੀ ਆ, ਮੁੜ ਕੇ ਕੋਈ ਲੱਗ ਕੰਨਾ ਅੱਖਰ ਵਾਧਾ ਘਾਟਾ।
ਜੀ, ਠੀਕ ਹੈ, ਠੀਕ ਠੀਕ ਹੈ,
ਉਹਨਾਂ ਨੇ ਬੜੀ ਕਿਰਪਾ ਕੀਤੀ, ਬਾਬਾ ਰਾਮ ਸਿੰਘ ਉਹਨਾਂ ਨੇ, ਜਥੇਦਾਰ ਸਾਹਿਬ ਨੇ ਆਗਿਆ ਕਰਕੇ ਵਿਦਿਆਲੇ ਦੇ ਜਿਹੜੇ ਸਿੰਘ ਸੀਗੇ ਉਹ ਲਾ ਕੇ ਤੇ ਸਾਰਾ ਕੀਤਾ।
ਠੀਕ ਹੈ,
ਫਿਰ ਸ੍ਰੀ ਅਕਾਲ ਤਖਤ ਸਾਹਿਬ ਤੇ ਗਿਆਨੀ ਗੁਰਮੁਖ ਸਿੰਘ ਹੋਣਾ ਨੂੰ ਮੈਂ ਕਿਹਾ ਜੀ ਸੁਧਾਈ ਕਰੀਏ, ਉਹਨਾਂ ਨੇ ਵੀ ਮਿਹਨਤ ਕੀਤੀ, ਚਲੋ ਛੋਟਾ ਮੋਟਾ ਜੋ ਰਹਿ ਗਿਆ ਸੀ।
ਠੀਕ ਹੈ।
ਇੱਕ ਵਾਰੀ ਫੇਰ ਸੰਤ ਦੀਦਾਰ ਸਿੰਘ ਹੋਣੀ, ਉਹਨਾਂ ਨੇ ਸੁਧਾਈ ਕੀਤੀ ਕੁਛ।
ਠੀਕ ਹੈ।
ਉਸ ਤੋਂ ਬਾਅਦ ਫਿਰ ਬਾਬਾ ਅਵਤਾਰ ਸਿੰਘ ਜੀ ਹੋਣੀ, ਸੰਪਰਦਾ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ 12ਵੇਂ ਗੱਦੀ ਨਸ਼ੀਨ ਮਹਾਂਪੁਰਖ।
ਜੀ।
ਅਸੀਂ ਆਪਸ ਵਿੱਚ ਮਾਮੇ ਭੂਆ ਦੇ, ਚਲੋ ਰਿਸ਼ਤੇਦਾਰੀ ਹੁੰਦੀ ਆ, ਰਿਸ਼ਤੇਦਾਰੀ ਤੇ ਸਾਰੇ ਗੁਰਸਿੱਖਾਂ ਦੀ, ਗੁਰਸਿੱਖੀ ਦਾ ਵੱਡਾ ਨਾਤਾ ਵਾ।